है। उज्जैन जब
We had to एक क्लास डायनामिक कर and uh, we have been working.
International ਯੋਗ ਦਿਵਸ ਹੈ ਜੀ ਅੱਜ ਸਾਰੇ ਅ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ।
ਡਾਕਟਰ ਬਲਬੀਰ ਸਿੰਘ ਮੰਤਰੀ ਹੈ ਜਿਹੜੇ ਕਿ ਇੱਥੇ ਪਹੁੰਚੇ ਨੇ, ਗੱਲਬਾਤ ਕਰ।
ਸਵੇਰੇ ਸਵੇਰੇ ਲੋਕ ਪੰਜਾਬ ਦੇ ਵਿੱਚ ਵੀ ਜਿਹੜੇ ਹੈਗੇ ਆ ਸਾਡੇ ਸੀਐਮ ਦੀ ਯੋਗਸ਼ਾਲਾ ਵਿੱਚ, ਅ, ਜੋ ਅ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਇਹਨਾਂ ਨੇ ਪਟਿਆਲੇ ਤੋਂ, ਐਕਚੁਅਲੀ ਸਾਕਸ਼ੀ ਵਾਸ there, ਇਹ ਸਾਕਸ਼ੀ ਉਸ ਚੀਜ਼ ਦੇ ਇਹਨਾਂ ਨੇ ਇਹਨਾਂ ਨੇ ਪਹਿਲਾ ਜਿਹੜਾ ਉਹ ਅਪ੍ਰੈਲ 'ਚ ਹੋਇਆ ਸੀਗਾ ਔਰ ਜੂਨ ਦੇ ਵਿੱਚ ਪਹਿਲੇ ਜਦੋਂ ਜਲੰਧਰ 'ਚ ਹੋਇਆ ਸੀਗਾ, ਉਹ ਅਸੀਂ ਪੰਦਰਾਂ ਹਜ਼ਾਰ ਬੰਦਿਆਂ ਨੇ ਉੱਥੇ ਪਾਰਟਿਸਪੇਟ ਕੀਤਾ ਸੀ ਤੇ ਇਸ ਵਾਰੀ ਇੱਕੀ ਹਜ਼ਾਰ ਬੰਦਿਆਂ ਨੇ ਪਾਰਟਿਸਪੇਟ ਕੀਤਾ ਸੀ। ਲੋਕਾਂ ਦੇ ਵਿੱਚ ਜਿਹੜਾ ਇਹਦੀ ਅਪਟੇਕ ਹੈ, ਲੋਕ ਯੋਗਾ ਬਹੁਤ ਜ਼ਿਆਦਾ ਕਰ ਰਹੇ ਆ ਔਰ ਅਮ, ਬਿਹਤਰ ਮਹਿਸੂਸ ਕਰ ਰਹੇ ਆ, ਬਿਮਾਰੀਆਂ ਤੋਂ ਬਚ ਰਹੇ ਆ। ਬਿਮਾਰੀਆਂ ਤੋਂ ਬਚਣ ਦਾ, ਚੰਗੀ ਸਿਹਤ ਦਾ ਔਰ ਇੱਕ ਜਿਹਨੂੰ ਅਸੀਂ ਆਨੰਦ ਕਹਿੰਦੇ ਆ, ਆਨੰਦਮਈ ਜ਼ਿੰਦਗੀ ਜੀਣ ਦਾ, ਇੱਕ ਭਰਪੂਰ ਜ਼ਿੰਦਗੀ ਜੀਣ ਦਾ ਬਹੁਤ ਵਧੀਆ ਇੱਕ ਵਿਧੀ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਸਮਰੱਥਾ ਅਨੁਸਾਰ, ਜੋ ਬਾਰ-ਬਾਰ ਸਟੇਜ ਤੋਂ ਵੀ ਕਹਿ ਰਹੇ ਸਾਡੇ ਜਿਹੜੀ ਅ, ਕਿਉਂਕਿ ਜਿਹੜੀ ਏਜਡ ਬੰਦੇ ਆ, ਜੇ ਕਿਸੇ ਨੂੰ ਕੋਈ ਪਾਰਟਿਕੂਲਰ ਬਿਮਾਰੀ ਆ ਤਾਂ ਉਹਦੇ ਵਾਸਤੇ ਪਾਰਟਿਕੂਲਰ ਅਭਿਆਸ ਹੈਗੇ ਆ, ਅ, ਉਹ ਵੀ ਜ਼ਰੂਰ ਇੱਕ ਟ੍ਰੇਨਡ ਟੀਚਰ ਹੋਣਾ ਬਹੁਤ ਜ਼ਰੂਰੀ ਹੈ ਔਰ ਪੰਜਾਬ ਸਰਕਾਰ ਇਹ ਪ੍ਰੋਵਾਈਡ ਕਰ ਰਹੀ ਹੈ। ਆਲਰੇਡੀ ਸਾਡੇ ਕੋਲ ਜਿਹੜਾ ਚਾਰ ਹਜ਼ਾਰ ਪੰਜ ਸੌ ਇਕਿਆਸੀ ਜਗ੍ਹਾ ਤੇ ਟ੍ਰੇਨਡ ਟੀਚਰ ਅਸੀਂ ਪ੍ਰੋਵਾਈਡ ਕੀਤੇ ਆ ਤੇ ਸਾਰੇ ਹਰ ਪਿੰਡ ਦੇ ਵਿੱਚ ਸਾਡੇ ਵੱਲੋਂ ਟ੍ਰੇਨਡ ਟੀਚਰ ਹੋਏਗਾ। ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਇਹ ਵੀ ਕੀਤਾ ਕਿ ਜਿਹੜੇ ਓਪਨ ਏਅਰ ਜਿਮ, ਜਿਹਨੂੰ ਕੋਈ ਉਹ ਪਸੰਦ ਹੈ, ਔਰ ਜਾਂ ਕੋਈ ਸਪੋਰਟਸ ਗਰਾਊਂਡਸ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਤੁਸੀਂ ਆਪਣੇ ਆਪ ਨਾਲ ਜਿਹੜਾ ਇੱਕ ਘੰਟਾ ਜ਼ਰੂਰ ਤੁਸੀਂ ਉਹ ਲਗਾਓ ਤਾਂ ਕਿ ਤੁਸੀਂ ਤੰਦਰੁਸਤ ਰਹੋ।
ਪੰਜਾਬ 'ਚ ਕਿੰਨੇ ਲੋਕਾਂ ਨੇ ਹਿੱਸਾ ਲਿੱਤਾ?
ਪੰਜਾਬ 'ਚ ਤੁਹਾਨੂੰ ਦੱਸ ਰਿਹਾ ਜੀ, ਪੰਜ ਲੱਖ ਲੋਕ ਜਿਹੜੇ ਅਜੇ ਤੱਕ ਇਹਦੇ ਵਿੱਚ ਜਿਹੜੇ ਹੈਗੇ ਰੈਗੂਲਰ ਜਿਹੜੇ ਯੋਗ ਕਰ ਚੁੱਕੇ ਆ ਜਾਂ ਕਰਦੇ ਹੈਗੇ ਆ ਰੈਗੂਲਰਲੀ। ਹੌਲੀ ਹੌਲੀ ਉਹਨਾਂ ਦਾ ਨੰਬਰ ਵੱਧ ਰਿਹਾ ਹੈਗਾ ਜੀ।
ਡਾਕਟਰ ਸਾਹਿਬ, ਫ੍ਰੀ ਆਫ ਕੋਸਟ ਮੁਹੱਈਆ ਕਰਵਾਇਆ ਜਾਂਦਾ ਜਿਹੜਾ ਵੀ ਟੀਚਰ ਹੈ?
ਬਿਲਕੁਲ ਫ੍ਰੀ ਆਫ ਕਾਸਟ ਹੈ ਜੀ, ਬਿਲਕੁਲ ਨਿਸ਼ੁਲਕ ਹੈ ਜੀ। ਔਰ ਜਿੰਨੇ ਵੀ ਸ਼ਹਿਰ ਦੇ ਵਿੱਚ ਕੋਈ ਪਾਰਕ ਹੈ, ਕੋਈ ਕਮਿਊਨਿਟੀ ਹਾਊਸ ਹੈ, ਜਿੱਥੇ ਵੀ ਕੋਈ ਸ- ਮਤਲਬ ਜਗ੍ਹਾ ਹੈਗੀ ਅਵੇਲੇਬਲ, ਔਰ ਲੋਕ ਆਪਣੇ ਅੱ- ਅੱਗੇ ਆ ਰਹੇ, ਲੋਕ ਆਪਣੇ ਜਿਹੜੇ ਪ੍ਰੀਮਿਸਿਸ ਹੈ, ਜਿਹਨਾਂ ਕੋਲ ਵੱਡਾ ਕੋਈ ਘਰ ਹੈਗਾ, ਉਹ ਵੀ ਆਫਰ ਕਰਦੇ ਕਿ ਸਾਡੇ ਕਰਾ ਦਿਓ। ਬਟ ਜਿਹੜੇ ਅ, ਜਿੰਨੇ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਪਾਰਕ ਹੈ ਜਾਂ ਹੋਰ ਕੋਈ ਪਾਰਕ ਹੈ ਜਾਂ ਕੋਈ ਵੱਡੀ ਧਰਮਸ਼ਾਲਾ ਹੈ, ਅ, ਜਿਵੇਂ ਬਰਸਾਤ ਹੋ ਜਾਂਦੀ ਉਹਦੇ ਵਿੱਚ ਵੀ, ਜਾਂ ਅੱਗੇ ਸਰਦੀਆਂ ਜ਼ਿਆਦਾ ਆ ਜਾਂਦੀਆਂ, ਉਹਦੇ 'ਚ ਇਨਡੋਰ ਵੀ ਲੋਕ ਯੋਗਾ ਕਰਦੇ ਆ। ਔਰ ਅੱਜ ਕੱਲ੍ਹ ਅਸੀਂ ਆਨਲਾਈਨ ਵੀ ਇਹਦੀ ਸਰਵਿਸ ਹੈ ਵੀ ਤੁਸੀਂ ਆਪਣੇ ਘਰ ਵੀ ਜਿਹੜਾ ਤੁਸੀਂ ਦੇਖਦੇ ਹੋਗੇ, ਉਹ ਤੇ ਟੀਵੀ ਤੇ ਵੀ ਆਉਂਦੇ ਸਾਰੇ, ਉਹ ਵੀ ਕਰ ਸਕਦੇ।
ਜੀ। ਡਾਕਟਰ ਸਾਹਿਬ, ਨਿਯਮਿਤ ਯੋਗ ਕਿੰਨਾ ਜ਼ਰੂਰੀ ਹੈ? ਕਿਉਂਕਿ ਅੱਜ ਚਲੋ ਯੋਗਾ ਡੇ ਮਨਾ ਰਹੇ ਹਾਂ ਅਸੀਂ ਇੰਟਰਨੈਸ਼ਨਲ ਪੱਧਰ ਤੇ।
ਦੇਖੋ, ਇਹਦੇ ਚ ਅਹ, ਜੋ ਅਹ, ਇੱਕ ਡਾਕਟਰ ਹੋਣ ਦੇ ਨਾਤੇ ਤੁਸੀਂ ਘੱਟੋ ਘੱਟ ਪੰਜ ਦਿਨ ਜ਼ਰੂਰ ਕਰੋ ਤੇ ਜਦੋਂ ਤੁਸੀਂ ਕਰਨਾ ਜਿਹੜਾ ਅਭਿਆਸ ਅਸੀਂ ਇੱਕ ਵਾਰੀ ਜਾਂ ਦੋ ਵਾਰੀ ਕੀਤਾ, ਪੰਜ ਵਾਰੀ, ਫਾਈਵ ਰੈਪੀਟੀਸ਼ਨਸ ਉਹਦੀਆਂ ਕਰੋ। ਤੇ ਇਹਦੇ ਨਾਲ ਅ, ਦੂਜਾ ਇਹਦੇ ਚ ਹੈਗਾ ਕਿ ਅ, ਜ- ਜਿਵੇਂ ਤੁਸੀਂ ਜਿਮ ਵਿੱਚ ਜਾਂਦੇ ਹੋ, we call it workout.
ਜੀ।
This is work in, you work on yourself. ਤੇ ਇਹ ਤੁਸੀਂ ਵਰਕ ਇਨ ਕਰਨਾ ਹੈ।
ਹੂੰ ਹੂੰ
ਔਰ ਇਹਦੇ 'ਚ ਤੁਸੀਂ ਇੱਕ ਨੋਟ ਕਰੋਗੇ ਕਿ ਤੁਸੀਂ ਸੁਣਿਆ ਹੋਵੇਗਾ ਕਿ ਸਡਨ ਕਾਰਡੀਅਕ ਡੈਥ ਉਹ ਜਿਮ ਦੇ ਵਿੱਚ ਜਾਂ ਹੋਰ ਜਿਹੜੀ ਕੋਈ ਰਨਿੰਗ ਦੇ ਵਿੱਚ ਹੋਏਗੀ, ਯੋਗਾ 'ਚ ਕਦੇ ਨਹੀਂ ਹੋਏਗੀ, ਕਿਉਂਕਿ ਯੋਗਾ ਦੇ ਵਿੱਚ ਅਲਟਰਨੇਟ ਤੁਸੀਂ ਜਿਹੜਾ ਬ੍ਰੈਥ ਕੰਟਰੋਲ ਕਰਦੇ ਹੋ, ਸੋ ਤੁਹਾਡਾ ਹਾਰਟ, ਤੁਹਾਡੀ ਕਿਡਨੀ, ਤੁਹਾਡਾ ਬ੍ਰੇਨ ਉਹ ਅਲਟਰਨੇਟ ਸਾਈਕਲਸ ਆਫ ਹਾਈਪੋਕਸੀਆ ਨੂੰ ਯੂਜ਼ ਟੂ ਹੁੰਦਾ ਤੇ ਉਹ ਥੋੜੇ ਕੀਤੇ ਉਹਨਾਂ ਨੂੰ, ਮਤਲਬ ਅਹ, ਇਹ ਨਹੀਂ ਕਿ ਉਹਨਾਂ ਨੂੰ ਹਾਰਟ ਅਟੈਕ ਨਹੀਂ ਹੋ ਸਕਦਾ, but it's very rare, ਮਤਲਬ ਅਨਹਰਡ ਹੈ ਕਿ ਉਹਨਾਂ ਨੂੰ ਡਿਊਰਿੰਗ ਯੋਗਾ ਕਰਦੇ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਜਿਹੜੇ ਰੈਗੂਲਰਲੀ ਕਰਦੇ।
ਜੀ।
ਅਹ ਹਾਂ, ਉਹਨੂੰ ਕੰਟਰੋਲਡ ਹੋਣਾ ਚਾਹੀਦਾ, ਸਹੀ ਤਰੀਕੇ ਨਾਲ ਕਰਨਾ ਚਾਹੀਦਾ, ਉਹਦਾ ਰਿਦਮ ਠੀਕ ਹੋਣਾ ਚਾਹੀਦਾ। ਇਸ ਕਰਕੇ ਟ੍ਰੇਨਡ ਟੀਚਰ ਦੀ ਲੋੜ ਹੈ।
ਠੀਕ।
ਬਹੁਤ ਬਹੁਤ ਧੰਨਵਾਦ ਜੀ।
उज्जयी प्राणायाम थायराइड ग्रंथि का सही इलाज है। थायराइड की प्रॉब्लम महिलाओं।
में ज्यादा देखने को मिलती है। अगर ये युवा।
You have to open your eyes again to see, and then you come back inward.
हम एक लास्ट डायनामिक करेंगे, then we have. Good job, guys. Thank you. Can make your best self. किस पे आप और काम करोगे? And, uh, we have been working together from past eleven twelve years now.